ਯਾਦਗਾਰੀ ਹੋ ਨਿੱਬੜਿਆ ਪੀਐਮ ਸ਼੍ਰੀ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਚੱਕ ਮੋਚਨ ਵਾਲਾ ਦਾ ਸਾਲਾਨਾ ਪ੍ਰੋਗਰਾਮ ਪਰਵਾਜ਼ ਏ ਹੁਨਰ। ਸਿੱਖਿਆ ਦੇ ਖੇਤਰ ਵਿੱਚ ਅਹਿਮ ਸਥਾਨ ਰੱਖਦੇ ਹਨ ਸਰਕਾਰੀ ਸਕੂਲ, ਐਸਐਸਪੀ ਵਰਿੰਦਰ ਸਿੰਘ ਬਰਾੜ। ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਤਰਾਸ਼ਣ 'ਚ ਅਧਿਆਪਕਾਂ ਦਾ ਅਹਿਮ ਯੋਗਦਾਨ, ਐਸਡੀਐਮ ਕੰਵਰਜੀਤ ਮਾਨ। ਜਲਾਲਾਬਾਦ ਵਿਧਾਨ ਸਭਾ ਹਲਕਾ ਦੇ ਪੀਐਮ ਸ਼੍ਰੀ ਸਰਕਾਰੀ ਮਾਡਲ ਸੀਨੀਅਰ ਸੈਕੰਡਰੀ ਸਕੂਲ ਚੱਕ ਮੋਚਨ ਵਾਲਾ ਵਿੱਚ ਸਾਲਾਨਾ ਸਮਾਰੋਹ ਪਰਵਾਜ਼ ਏ ਹੁਨਰ ਕਰਵਾਇਆ ਗਿਆ। ਪ੍ਰੋਗਰਾਮ ਦੀ ਸ਼ੁਰੂਆਤ ਹਲਕੇ ਦੇ ਵਿਧਾਇਕ ਜਗਦੀਪ ਕੰਬੋਜ ਗੋਲਡੀ ਅਤੇ ਐਸਡੀਐਮ ਜਲਾਲਾਬਾਦ ਸਰਦਾਰ ਕੰਵਰਜੀਤ ਸਿੰਘ ਮਾਨ ਵੱਲੋਂ ਸ਼ਮ੍ਹਾ ਰੌਸ਼ਨ ਕਰਕੇ ਕੀਤੀ ਗਈ। ਪ੍ਰੋਗਰਾਮ ਪਰਵਾਜ਼ ਏ ਹੁਨਰ, ਜਿਸ ਵਿੱਚ ਸਕੂਲ ਦੇ ਵਿਦਿਆਰਥੀਆਂ ਨੇ ਆਪਣੀ ਵੱਖ-ਵੱਖ ਕਲਾਂ ਦਾ ਪ੍ਰਦਰਸ਼ਨ ਆਪਣੇ ਮਾਪਿਆਂ ਤੇ ਮਹਿਮਾਨਾਂ ਸਾਹਮਣੇ ਪੇਸ਼ ਕੀਤਾ। ਇਸ ਸਮਾਗਮ ਵਿੱਚ ਮੁੱਖ ਮਹਿਮਾਨ ਦੇ ਤੌਰ ਤੇ ਜ਼ਿਲ੍ਹਾ ਪੁਲਿਸ ਮੁਖੀ ਸ੍ਰੀ ਵਰਿੰਦਰ ਸਿੰਘ ਬਰਾੜ ਅਤੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਐਸਡੀਐਮ ਜਲਾਲਾਬਾਦ ਕੰਵਰਜੀਤ ਸਿੰਘ ਮਾਨ ਪਹੁੰਚੇ। ਇਸ ਸਮਾਗਮ ਵਿੱਚ ਸਕੂਲ ਦੇ ਪੰਜਾਬ ਭਰ 'ਚੋਂ ਵਜ਼ੀਫਾ ਪ੍ਰੀਖਿਆਵਾਂ ਵਿੱਚ ਅੱਵਲ ਰਹਿਣ ਵਾਲੇ ਦਰਜਨ ਤੋਂ ਵੱਧ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨ ਵੱਲੋਂ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਾਲਾਨਾ ਸਮਾਗਮ ਵਿੱਚ ਹਾਜ਼ਰ ਵਿਦਿਆਰਥੀਆਂ, ਉਹਨਾਂ ਦੇ ਮਾਪਿਆਂ ਅਤੇ ਵੱਖ-ਵੱਖ ਹੋਰ ਸਕੂਲਾਂ ਤੋਂ ਆਏ ਪ੍ਰਿੰਸੀਪਲਾਂ ਅਤੇ ਅਧਿਆਪਕਾਂ ਨੂੰ ਸੰਬੋਧਨ ਕਰਦਿਆਂ ਜ਼ਿਲ੍ਹਾ ਪੁਲਿਸ ਮੁਖੀ ਵਰਿੰਦਰ ਸਿੰਘ ਬਰਾੜ ਨੇ ਕਿਹਾ ਕਿ ਪੰਜਾਬ ਸੂਬੇ ਅੰਦਰ ਸਿੱਖਿਆ ਦੇ ਖੇਤਰ ਵਿੱਚ ਸਰਕਾਰੀ ਸਕੂਲ ਅਹਿਮ ਯੋਗਦਾਨ ਰੱਖਦੇ ਹਨ। ਉਨ੍ਹਾਂ ਕਿਹਾ ਕਿ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣ ਵਾਲੇ ਅਧਿਆਪਕਾਂ ਵੱਲੋਂ ਸ਼ਿੰਗਾਰੇ ਇਹ ਸਕੂਲ ਕਿਸੇ ਵੀ ਵੱਡੇ ਪ੍ਰਾਈਵੇਟ ਅਦਾਰਿਆਂ ਦੇ ਮਾਡਲ ਸਕੂਲ ਤੋਂ ਘੱਟ ਨਜ਼ਰ ਨਹੀਂ ਆਉਂਦੇ। ਇਸ ਮੌਕੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਪਹੁੰਚੇ ਐਸਡੀਐਮ ਜਲਾਲਾਬਾਦ ਕੰਵਰਜੀਤ ਸਿੰਘ ਮਾਨ ਨੇ ਕਿਹਾ ਕਿ ਸਕੂਲਾਂ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਉੱਚ ਪਦਵੀਆਂ ਤੇ ਪਹੁੰਚਾਉਣ ਵਿੱਚ ਅਧਿਆਪਕਾਂ ਦਾ ਅਹਿਮ ਯੋਗਦਾਨ ਹੁੰਦਾ ਹੈ। ਸਮਾਗਮ ਵਿੱਚ ਵੱਖ-ਵੱਖ ਵੰਨਗੀਆਂ ਦੇ ਤੌਰ ਤੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਵਿੱਚ ਕੋਰੀਓਗ੍ਰਾਫੀਆਂ, ਨਾਟਕ ਅਤੇ ਗੀਤ ਪੇਸ਼ ਕੀਤੇ ਗਏ, ਜੋ ਕਿ ਸਮਾਜ ਨੂੰ ਸੇਧ ਦੇਣ ਵਿੱਚ ਅਮਿੱਟ ਪੈੜਾਂ ਛੱਡ ਗਏ। ਇਸ ਸਮਾਗਮ ਵਿੱਚ ਵੱਖ-ਵੱਖ ਖੇਤਰਾਂ ਵਿੱਚ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ, ਸਰਕਾਰੀ ਸਕੂਲਾਂ ਤੋਂ ਆਏ ਸਕੂਲ ਮੁਖੀਆਂ ਅਤੇ ਹੋਰ ਪਤਵੰਤੇ ਸੱਜਣਾਂ ਨੂੰ ਸਨਮਾਨਿਤ ਕੀਤਾ ਗਿਆ।
ਹਾਂਜੀ ਸਰ, ਅੱਜ ਤੁਸੀਂ ਸਕੂਲ ਦੇ ਫੰਕਸ਼ਨ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਜੀ?
ਮੈਨੂੰ ਬਹੁਤ ਚੰਗਾ ਲੱਗ ਰਿਹਾ। ਮੈਂ ਜਦੋਂ ਆ ਕੇ ਐਸਡੀਐਮ ਕੰਵਰ ਜੀ, ਪ੍ਰਿੰਸੀਪਲ ਸਾਹਿਬ ਮਨਦੀਪ ਜੀ ਨੇ ਜਿਹੜਾ ਹੈਗਾ ਇੰਨਾ ਅੱਛਾ welcome ਕੀਤਾ ਤੇ ਬੱਚਿਆਂ ਦੀ ਜਿਹੜਾ ਪਰਫਾਰਮੈਂਸ ਦੇਖ ਕੇ ਬਹੁਤ ਵਧੀਆ ਲੱਗਿਆ। ਬੜੀ ਡੈਡੀਕੇਸ਼ਨ ਹੈ। ਮੈਂ ਬਹੁਤ ਮੁਬਾਰਕ ਦਿੰਦਾ ਮਨਦੀਪ ਜੀ ਨੂੰ, ਜਿਹੜੇ ਕਿ ਦੇਖੋ ਪੱਚੀ ਬੱਚੇ ਜਿਹੜੇ ਸਕਾਲਰਸ਼ਿਪ ਲੈਣਾ, ਇਹ ਕੋਈ ਛੋਟੀ ਗੱਲ ਨਹੀਂ ਹੈਗੀ। ਇਸ ਪਤਾ ਲੱਗਦਾ ਕਿ ਪੀਐਮ ਸ਼੍ਰੀ ਸੈਕੰਡਰੀ ਮਾਡਲ ਸਕੂਲ ਦੀ ਕਿੰਨੀ ਮਤਲਬ ਇਹਨਾਂ ਬੱਚੇ ਡੈਡੀਕੇਸ਼ਨ ਨਾਲ, ਮਿਹਨਤ ਨਾਲ ਕੰਮ, ਮਿਹਨਤ ਨਾਲ ਪੜ੍ਹ ਰਹੇ ਹੈ ਤੇ ਕਿੰਨਾ ਅੱਛਾ ਜਿਹੜਾ ਰਿਜ਼ਲਟ ਦਿੱਤਾ। ਬੜੀਆਂ ਅੱਛੀਆਂ ਪਰਫਾਰਮੈਂਸਿਸ ਉਹਨਾਂ ਨੇ ਕੀਤੀਆਂ, ਨਸ਼ੇ ਤੇ ਬੜਾ ਅੱਛਾ ਸਕਿਟ ਕੀਤਾ। ਬਾਕੀ ਕੁਝ ਸਮੇਂ ਦੀ ਉਸ ਹੋਣ ਕਰਕੇ, ਘਾਟ ਕਰਕੇ ਮੈਨੂੰ ਜਾਣਾ ਪੈ ਰਿਹਾ, ਬਸ ਬਹੁਤ ਹੀ ਅੱਛਾ ਫੰਕਸ਼ਨ ਹੈ, ਬਹੁਤ ਚੰਗਾ ਲੱਗਿਆ ਇੱਥੇ ਆ ਕੇ ਤੇ ਬੜੀ ਖੁਸ਼ੀ ਹੈ ਐਂਡ ਬੜਾ ਮਾਣ ਮਹਿਸੂਸ ਕਰਦੇ ਹਾਂ ਕਿ ਸਾ- ਇਹਨਾਂ ਨੇ ਸਾਨੂੰ ਇੰਨਾ ਮਾਣ ਦਿੱਤਾ ਤੇ।
ਸਨਮਾਨ ਦਿੱਤਾ ਮੈਨੂੰ ਤੇ ਬਹੁਤ ਖੁਸ਼ੀ ਹੈ।
ਸਰ, ਬੱਚਿਆਂ ਵੱਲੋਂ ਇੱਕ ਨਸ਼ਿਆਂ ਦੇ ਸੰਬੰਧ ਦੇ ਵਿੱਚ ਅ, ਜਿਹੜੀ ਉਹ ਸਕਿੱਟ ਪੇਸ਼ ਕੀਤੀ ਗਈ ਹੈ, ਤੁਹਾਡੇ ਵੱਲੋਂ ਵੀ ਨਸ਼ਿਆਂ ਦੇ ਸੰਬੰਧ 'ਚ ਬੜਾ ਜ਼ੋਰ ਲਾਇਆ ਜਾ ਰਿਹਾ ਕਿ ਉਹਨਾਂ ਨਸ਼ੇ ਆ ਜਿਹੜੇ ਉਹ ਗਾਂਹ ਨਾ ਵਧਣ, ਤੇ ਕੀ ਸੁਨੇਹਾ ਦੇਣਾ ਚਾਹੁੰਦੇ?
ਨਹੀਂ, ਬਹੁਤ ਅੱਛਾ ਮੈਸੇਜ ਹੈ। ਹੁਣ ਪਿੱਛੇ ਸਾਡੀ ਸੀਐਮ ਸਰ ਨਾਲ ਮੀਟਿੰਗ ਹੋਈ ਸੀ, ਸੀਐਮ ਸਾਹਿਬ ਨੇ ਬਹੁਤ ਇਸ ਤੇ ਤਵੱਜੋ ਦਿੱਤੀ ਹੈ ਕਿ ਆਪਾਂ ਬਿਲਕੁਲ ਨੀਚੇ ਬਲਾਕ ਲੈਵਲ ਤੇ ਜਾ ਕੇ ਸਾਰਿਆਂ ਨੂੰ ਮਿਲੀਏ ਤੇ ਇਸ ਜਿਹੜਾ ਨਸ਼ੇ ਨੂੰ ਆਪਾਂ ਨੀਚੋਂ ਲੈਵਲ ਤੇ ਕੱਟੀਏ। ਤੇ ਬੱਚਿਆਂ ਦਾ ਸਕਿੱਟ ਜਿਹੜਾ ਹੈਗਾ ਉਹ ਇੰਨਾ ਅੱਛਾ ਜਿਹੜਾ ਹੈਗਾ, ਮੈਂ ਸੋਚਦਾ ਕਿ ਇਹ ਇਹ ਛੋਟੇ ਛੋਟੇ ਸਕਿੱਟ ਨਾਟਕ ਆਪਾਂ ਨੂੰ ਪਿੰਡਾਂ 'ਚ ਕਰਨੇ ਚਾਹੀਦੇ ਹੈ, ਬੜੇ ਪ੍ਰਭਾਵਿਤ ਕਰਦੇ ਆ, ਤਾਂ ਕਿ ਇਹ ਇਹ ਸਾਡਾ ਇੱਕ ਰੋਲ ਮਾਡਲ ਹੈ। ਕਈ ਵਾਰ ਇਹੋ ਜਿਹੀ ਚੀਜ਼ ਹੀ ਹੌਲੀ ਹੌਲੀ ਜਦੋਂ ਹਿੱਟ ਕਰਦੀ ਹੈ, ਜਦੋਂ ਆਪਾਂ ਪਿੰਡਾਂ 'ਚ ਪ੍ਰੋਪਰਲੀ ਜਾ ਕੇ ਵਿਚਰਾਂਗੇ ਤਾਂ ਉਹਦਾ ਬਹੁਤ ਇਫੈਕਟ ਪੈਂਦਾ ਹੈ। ਤੇ ਇਸ ਕਰਕੇ ਮੈਂ ਸਮਝਦਾ ਕਿ ਇਹਦੇ ਨਾਲ ਜਿਹੜਾ ਹੈਗਾ ਸਾਰਿਆਂ ਨੂੰ ਇਫੈਕਟ ਪਊਗਾ। ਤੇ ਮੈਂ ਇਹੀ ਅਪੀਲ ਕਰਦਾ ਹੈਗਾ ਕਿ ਆਪਣਾ ਸਾਰਿਆਂ ਨੇ ਦੇਖ ਲਿਆ ਰਿਜ਼ਲਟ ਨਸ਼ੇ ਦਾ, ਸੋ ਇਸ ਕਰਕੇ ਆਪਾਂ ਹਿੰਮਤ ਮਾਰ ਕੇ ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਆਪਾਂ ਛੱਡ ਨਹੀਂ ਸਕਦੇ। ਬੜੀ ਬਖਸ਼ਿਸ਼ ਹੈ ਪਰਮਾਤਮਾ ਦੀ, ਬਹੁਤ ਆਪਣੀ ਪੰਜਾਬ ਦੀ ਬੜੀ ਪਵਿੱਤਰ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਸਭ ਕੁਛ ਜਿਹੜਾ ਹੈਗਾ ਇੱਥੇ ਹੋ ਸਕਦਾ ਤੇ ਬਸ ਸਿਰਫ ਆਪਣੀ ਡੈਡੀਕੇਸ਼ਨ ਦੀ ਲੋੜ ਹੈ।
ਸਰ, ਜਿਹੜਾ ਅੱਜ ਫੰਕਸ਼ਨ ਕਰਵਾਇਆ ਜਾ ਰਿਹਾ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ?
ਅ, ਜੀ, ਇਹ ਪੀਐਮ ਸ਼੍ਰੀ ਅ, ਸਕੂਲ ਸਾਡਾ ਜਿਹੜਾ ਹੈਗਾ government model senior secondary school ਚੱਕ ਮੋਚਨ ਵਾਲਾ ਵਿਖੇ ਅਸੀਂ ਕਰਵਾ ਰਹੇ ਹਾਂ। ਐਨੂਅਲ ਡੇ ਸੈਲੀਬ੍ਰੇਸ਼ਨ ਹੈ ਸਾਡੀ, ਅ, ਜਿਹਦਾ ਥੀਮ ਹੈ ਵਿਰਾਸਤ ਤੇ ਹੁਨਰ। ਅ, ਸਾਡੇ ਕੋਲੇ ਸਾਡੇ ਮੁੱਖ ਮਹਿਮਾਨ ਐਸਐਸਪੀ ਸਾਹਿਬ, ਅ, ਸਾਡੇ ਐਸਡੀਐਮ ਸਾਹਿਬ, ਸੂਬਾ ਐਮਐਲਏ ਸਾਹਿਬ ਵੀ ਹੋ ਕੇ ਗਏ ਨੇ। ਪੀਐਮ ਸ਼੍ਰੀ ਸਕੀਮ ਦੇ ਵਿੱਚ ਇੱਕ ਸਪੈਸ਼ਲ ਪ੍ਰੋਵੀਜ਼ਨ ਆਈ ਹੈ ਕਿ ਐਨੂਅਲ ਡੇ ਸੈਲੀਬ੍ਰੇਸ਼ਨ ਦੀ, ਉਹਦੇ ਤਹਿਤ ਤੇ ਜਿਹੜਾ ਐਨੂਅਲ ਡੇ ਸੈਲੀਬ੍ਰੇਸ਼ਨ ਕਰਵਾਇਆ ਜਾ ਰਿਹਾ। ਅ, ਬੱਚਿਆਂ ਨੇ ਬਹੁਤ ਸੁ- ਅੱਛੀ ਤਿਆਰੀ ਕੀਤੀ ਹੈ, ਬੜੀ ਹੁੰਮ ਹੁਮਾ ਕੇ ਪਾਰਟਿਸਿਪੇਟ ਕਰ ਰਹੇ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਅ, ਬਹੁਤ ਹੀ ਅੱਛੀ ਜਿਹੜੀ ਬੱਚਿਆਂ ਨੇ ਕਲਾਕਾਰੀ ਪੇਸ਼, ਅ, ਨਸ਼ਿਆਂ ਦੇ ਖਿਲਾਫ ਨਾਟਕ ਜਾਂ ਜਿਹੜੀ ਸੋਸ਼ਲ ਮੀਡੀਆ ਦੀ ਯੂਜ਼ ਹੈ, ਉਹ ਕਿਸ ਤਰ੍ਹਾਂ ਸਾਡੇ ਅ, ਬੱਚਿਆਂ ਨੂੰ ਅ, ਜਾਂ ਸਾਡੇ ਸਮਾਜ ਨੂੰ ਕਿਹੜੀ ਦਿਸ਼ਾ ਦੇ ਰਹੀ ਹੈ, ਅ, ਉਹ ਉਹ- ਉਸ ਚੀਜ਼ਾਂ ਨੂੰ ਸ਼ੋਅ ਕਰਦੇ ਹੋਏ ਬਹੁਤ ਅੱਛੇ ਨਾਟਕ ਵੀ ਖੇਡੇ ਹੈ। ਅ, ਬੱਚਿਆਂ ਦੀਆਂ ਜਿੰਨੀਆਂ ਵੀ ਪੂਰੇ ਸਾਲ ਦੀਆਂ ਪ੍ਰਾਪਤੀਆਂ ਸੀ, ਅ, ਸਾਡੇ ਜਿੰਨੇ ਵੀ ਮਹਿਮਾਨ ਆਏ ਉਹਨਾਂ ਨੇ ਬੱਚਿਆਂ ਨੂੰ ਸਨਮਾਨਿਤ ਕੀਤਾ। ਅ, ਬੱਚੇ ਖੁਸ਼ ਨੇ। ਹਰੇਕ ਸਾਲ ਇਸੇ ਤਰ੍ਹਾਂ ਐਨੂਅਲ ਫੰਕਸ਼ਨ ਅੱਗੇ ਵੀ ਕਰਵਾਉਂਦੇ ਰਹਾਂਗੇ।
ਇੱਕ ਪਿੰਡ ਦੇ ਵਿੱਚ ਸਕੂਲ ਹੋਣ ਕਾਰਨ ਇੰਨਾ ਵਧੀਆ ਜਿਹੜਾ ਉਹ ਫੰਕਸ਼ਨ ਕਰਵਾਇਆ ਜਾ ਰਿਹਾ, ਜ਼ਿਆਦਾਤਰ ਆ ਜਿਹੜਾ ਇਹ ਪ੍ਰਾਈਵੇਟ ਸਕੂਲਾਂ 'ਚ ਇਸ ਤਰ੍ਹਾਂ ਦੇ ਫੰਕਸ਼ਨ ਦੇਖਣ ਨੂੰ ਮਿਲਦੇ।
ਜੀ।
ਕੀ ਕਹਿਣਾ ਚਾਹੁੰਦੇ ਹੋ?
ਪ੍ਰਾਈਵੇਟ ਸਕੂਲ ਦਾ ਸਰ ਔਰ ਸਰਕਾਰੀ ਸਕੂਲ ਦਾ ਸਰ ਡਿਫਰੈਂਸ ਕੋਈ ਨਹੀਂ ਹੈਗਾ। ਅ, ਜਦੋਂ ਅਸੀਂ ਇੱਕ ਸਾਰਾ ਸਟਾਫ ਜਦੋਂ ਇੱਕ ਟੀਮ ਦੇ ਤੌਰ ਤੇ ਕੰਮ ਕਰਦੇ ਹਾਂ ਔਰ ਬੜੀ ਅ, ਜਦੋਂ ਉਸ ਟੀਮ ਹੈ ਜਿਹੜੀ ਦਿਨ ਰਾਤ ਕਿਸੇ ਚੀਜ਼ ਤੇ ਮਿਹਨਤ ਕਰਦੀ ਹੈ, ਤਾਂ ਉਦੋਂ ਸਾਰੇ ਫਰਕ ਮਿਟ ਜਾਂਦੇ ਨੇ। ਤੁਸੀਂ ਸਾਹਮਣੇ ਦੇਖ ਹੀ ਲਿਆ ਕਿਸ ਤਰ੍ਹਾਂ ਟੀਮ ਵਰਕ ਹੈ ਜਿਹੜੀ, ਅ, ਔਰ ਲੋਕ ਆ ਕੇ ਕਹਿ ਰਹੇ ਕਿ ਕੋਈ ਪ੍ਰਾਈਵੇਟ ਕਿਸੇ ਚੰਗੇ ਸਕੂਲ ਦੇ ਫੰਕਸ਼ਨ 'ਚ ਔਰ ਇਹ ਸਰਕਾਰੀ ਸਕੂਲ ਦੇ ਫੰਕਸ਼ਨ 'ਚ ਕੋਈ ਫਰਕ ਨਹੀਂ ਆ ਰਿਹਾ। ਤਾਂ ਇਹ ਸਾਰੀ ਟੀਮ ਵਰਕ ਹੈ, ਟੀਮ ਦੀ ਡੈਡੀਕੇਸ਼ਨ ਹੈ।
Theth Punjabi Tv ਹਰਪ੍ਰੀਤ ਮਹਿਮੀ ਦੀ ਵਿਸ਼ੇਸ਼ ਰਿਪੋਰਟ।